ਸਤਿਨਾਮ ਸ੍ਰੀ ਵਾਹਿਗੁਰੂ। ਰਾਉ ਨਾ ਰਉ ਨ ਕੂ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਜਲ ਕੀ ਭੀਤ ਪਵਨ ਕਾ ਥੰਬਾ, ਰਖਤ ਬੂੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਕਿਆ ਤੇਰਾ ਕਿਆ ਮੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ। ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ। ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ।
ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਓ ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ। ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਤੇਰਾ। ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ। ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਪ੍ਰਾਣੀ ਤੂੰ ਆਇਓ ਲਾਹਾ ਲੈ। ਜਲ ਕੀ ਭੀਤ ਪਵਨ ਕਾ ਥੰਬਾ, ਰਖਤ ਬੁੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਫਰੀਦਾ ਇੰਨੀ ਨਿੱਕੀ ਜੰਘੀ ਹੈ। ਭਵ ਡੂੰਗਰ ਭਵਿਓਮ ਅੱਜ ਫਰੀਦਾ ਉਜੜਾ ਸੈ ਕੋਹਾਂ ਥਿਓ।
ਸੋ ਆਓ, ਜਿੰਨੀ ਵੀ ਸੰਗਤ ਮਹਾਰਾਜ ਸਾਹਿਬ ਦੇ ਦਰਬਾਰ ਵਿੱਚ ਸਜ ਕੇ ਬੈਠੀ ਹੈ, ਜਿਹੜੀ ਵੀ ਰੂਹ ਸਾਡੇ ਵਿੱਚੋਂ ਭਾਈ ਵਿਛੜ ਕੇ ਗਈ ਹੈ ਨਾ, ਉਹਦੇ ਪਰਥਾਏ ਪਰਿਵਾਰ ਵੱਲੋਂ ਸਹਿ ਪਾਠ ਰੱਖੇ ਗਏ। ਤੇ ਅੱਜ ਅੰਤਮ ਅਰਦਾਸ ਵਿੱਚ ਆਪਾਂ ਸਾਰੇ ਜੁੜ ਕੇ ਬੈਠੇ ਹਾਂ ਭਾਈ। ਮਹਾਰਾਜ ਕਹਿੰਦੇ ਇੰਨੀ ਨਿੱਕੀ ਜੰਗੀ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਇਹਨਾਂ ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਮੈਂ ਨਾ ਦੁਨੀਆ ਗਾਹ ਦਿੱਤੀ, ਬਹੁਤ ਦੂਰ ਤੱਕ ਗਿਆ। ਮੈਂ ਇਹਨਾਂ ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਪਹਾੜ ਵੀ ਚੜ੍ਹਿਆ, ਪਰਬਤ ਵੀ ਚੜ੍ਹਿਆ, ਬਹੁਤ ਦੂਰ ਤੱਕ ਘੁੰਮਿਆ। ਹਜ਼ਾਰਾਂ ਕੋਹਾਂ ਦੂਰ, ਕਿਲੋਮੀਟਰ, ਹਜ਼ਾਰਾਂ ਕਿਲੋਮੀਟਰ ਮੈਂ ਇਸ ਲੱਤਾਂ ਦੇ ਨਾਲ, ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਮੈਂ ਦੂਰ ਘੁੰਮਿਆ। ਪਰ ਕਹਿੰਦੇ ਮੈਂ ਅੱਜ ਨਾ ਬੁੜ੍ਹਾ ਹੋ ਗਿਆ ਮੈਂ। ਇੰਨੀ ਨਿੱਕੀ ਜੰਗੀ ਹੈ, ਭਵ ਡੂੰਗਰ ਭਵਿਓਮ, ਅੱਜ ਫਰੀਦਾ ਕੁੱਜੜਾ ਸੈ ਕੋਹਾ ਥਿਓ। ਸਾਧ ਸੰਗਤ, ਬਜ਼ੁਰਗ ਅਵਸਥਾ ਵਿੱਚ ਆਪਾਂ ਨਾ ਪੁਰਾਣੇ ਸਮੇਂ ਵਿੱਚ ਨਾ ਬਜ਼ੁਰਗਾਂ ਦੇ ਕੋਲ ਛੋਟਾ ਜਿਹਾ ਘੜਾ ਰੱਖ ਦਿੰਦੇ ਸੀ। ਅੱਜ ਗੜਵੀ ਰੱਖ ਦਿੰਦੇ ਆ ਜਾਂ ਬੋਤਲ ਵਿੱਚ ਪਾਣੀ ਪਾ ਕੇ ਧਰ ਦਿੰਦੇ ਆ ਆਪਾਂ ਵੀ ਇਹ ਬਜ਼ੁਰਗ ਸਾਡੇ ਪਾਣੀ ਜਦੋਂ ਪਿਆਸ ਲੱਗੇ ਤੇ ਇਹਦੇ ਵਿੱਚੋਂ ਪਾਣੀ ਦਾ ਗਲਾਸ ਭਰ ਕੇ ਉਹ ਆਪਦੇ ਮੂੰਹ ਨਾਲ ਆਪਦੀ ਪਿਆਸ ਬੁਝਾ ਸਕਣ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜਦੋਂ ਮੈਂ ਜਵਾਨ ਸੀ ਨਾ, ਪਰ ਮੇਰੇ 'ਚ ਇੰਨੀ ਸਮਰੱਥਾ ਸੀ। ਅੱਜ ਆਪਾਂ ਜਵਾਨਾਂ ਨੂੰ ਵੇਖਦੇ ਹਾਂ ਨਾ, ਕੋਈ ਜਵਾਨ ਕਹਿੰਦਾ ਮੇਰੇ ਵਿੱਚ ਇੰਨਾ ਜ਼ੋਰ ਆ, ਮੈਂ ਗੱਡੀ ਰੋਕ ਦੂੰ, ਮੈਂ ਛੋਟੀਆਂ ਛੋਟੀਆਂ ਕਾਰਾਂ ਰੋਕ ਦੂੰ, ਬੜੇ ਜ਼ੋਰ ਦਿਖਾਉਂਦੇ ਨੇ। ਆਪਾਂ ਵੇਖਦੇ ਹਾਂ ਨਾ ਫਲਾਣਾ ਸਿੰਘ ਬਾਈ ਬੜੇ ਜ਼ੋਰ ਆ ਉਹਦੇ ਵਿੱਚ। ਤੇ ਜਦੋਂ ਬਜ਼ੁਰਗ ਹੋ ਜਾਂਦਾ ਹੈ ਤੇ ਆਪਾਂ ਫਿਰ ਕਹਿੰਦੇ ਵੀ ਇਹ ਬੜਾ ਜਵਾਨ ਸੀਗਾ ਤੇ ਅੱਜ ਇਹ ਤੋਂ ਉੱਠ ਕੇ ਵੀ ਨਹੀਂ ਖੜ੍ਹਾ ਜਾਂਦਾ। ਇਹ ਮੈਂ ਤੁਹਾਨੂੰ ਨਾ ਨਾਰਮਲ ਵਿੱਚ ਅਰਥ ਸਮਝਾ ਰਿਹਾ ਤੁਹਾਨੂੰ, ਜੇ ਤੁਹਾਡੇ ਜਲਦੀ ਸਮਝ ਆ ਜਾਵੇ। ਬਾਬਾ ਫਰੀਦ ਸਾਹਿਬ ਕਹਿੰਦੇ ਅੱਜ ਮੈਂ ਇੰਨਾ ਕੁ ਬਜ਼ੁਰਗ ਹੋ ਗਿਆ, ਮੈਂ ਮੇਰੇ ਕੋਲ ਪਿਆ ਨਾ ਕੁੱਜਾ, ਤੇ ਮੈਨੂੰ ਇਹ ਐਂ ਲੱਗਦਾ ਵੀ ਮੈਥੋਂ 100 ਕੋਹਾਂ ਦੂਰ ਪਿਆ ਹੈ, ਵੀ ਮੇਰੇ ਚੋਂ ਸ਼ਕਤੀ ਉਹ ਪਾਵਰ ਖਤਮ ਹੋ ਗਈ।
ਵੇਖੋ ਸਾਧ ਸੰਗਤ, ਆਪਾਂ ਸਾਰੀ ਉਮਰ ਭੱਜਦਿਆਂ ਦੌੜਦੇ ਨਿਕਲ ਜਾਂਦੀ ਹੈ। ਮੈਂ ਆਹ ਕਮਾ ਲਾਂ, ਮੈਂ ਆਹ ਪ੍ਰਾਪਰਟੀ ਇਕੱਠੀ ਕਰ ਲਾਂ, ਮੈਂ ਆਹ ਜ਼ਮੀਨ ਬਣਾ ਲਾਂ, ਪੈਸਾ ਇਕੱਠਾ ਕਰ ਲਾਂ, ਆਹ ਕਰ ਲਾਂ, ਵਾਹ ਕਰ ਲਾਂ। ਪਰ ਸਾਧ ਸੰਗਤ ਜੀ, ਜਦੋਂ ਆਖਰੀ ਵਾਰ ਚਲਾ ਜਾਂਦਾ ਨਾ ਬੰਦਾ, ਨਾਲ ਕੀ ਜਾਣਾ? ਕੁਝ ਵੀ ਨਹੀਂ। ਆਖੋ ਸਤਨਾਮ। ਮਹਾਰਾਜ ਦਾ ਬਚਨ ਹੈ, ਮਹਾਰਾਜ ਕਹਿੰਦੇ, ਕਬੀਰ ਕੌਡੀ ਕੌਡੀ ਜੋਰ ਕੈ। ਵਾਹ। ਜਦੋਂ ਆਪਾਂ ਅਰਥ ਪੜ੍ਹਾਂਗੇ ਨਾ, ਜਦੋਂ ਬਾਣੀ ਪੜ੍ਹਾਂਗੇ ਸਾਧ ਸੰਗਤ, ਤੇ ਸਾਨੂੰ ਅਰਥ ਵੀ ਨਾਲ ਦੇ ਨਾਲ ਨਾ ਸਮਝ ਆ ਜਾਂਦੇ ਆ। ਮਹਾਰਾਜ ਕਹਿੰਦੇ, ਫਰੀਦਾ, ਕਬੀਰ ਸਾਹਿਬ ਮਹਾਰਾਜ ਕਹਿੰਦੇ, ਕਬੀਰ ਕੌਡੀ ਕੌਡੀ ਜੋੜ ਕੇ ਜੋੜੇ ਲੱਖ ਕਰੋੜ। ਮੈਂ ਕਹਿੰਦੇ ਇੱਕ ਇੱਕ ਰੁਪਈਆ ਕਰਕੇ, ਥੋੜੇ ਥੋੜੇ ਪੈਸੇ ਇਕੱਠੇ ਕਰਕੇ ਮੈਂ ਲੱਖਾਂ ਕਮਾ ਲਏ। ਕਬੀਰ ਕੌਡੀ ਕੌਡੀ ਜੋੜ ਕੇ ਜੋਰੇ ਲੱਖ ਕਰੋੜ, ਚਲਤੀ ਵਾਰ ਨਾ ਕਛ ਮਿਲੇ, ਲਈ ਲੰਗੋਟੀ ਤੋੜ। ਕਹਿੰਦੇ ਜਦੋਂ ਮੇਰਾ ਆਖਰੀ ਸਮਾਂ ਆਇਆ, ਜਦੋਂ ਮੈਂ ਜਹਾਨ ਵਿੱਚੋਂ ਜਾ ਰਿਹਾ
ਇਹਨੂੰ ਮੱਥਾ ਟਿਕਾ ਲਿਆ ਇਹਨੂੰ ਇਹਦਾ।
ਤੇ ਮੇਰੇ ਪੱਲੇ ਕੁਝ ਵੀ ਨਹੀਂ, ਖਾਲੀ ਹੱਥ। ਸਾਧ ਸੰਗਤ, ਤੁਹਾਡੇ ਨਾਲ ਬਾਬਾ ਜੀ ਨੇ, ਮਹਾਂਪੁਰਸ਼ਾਂ ਨੇ ਵਿਚਾਰਾਂ ਕਰਨੀਆਂ, ਭੋਗਾਂ ਦੇ ਸ਼ਲੋਕ ਪੜ੍ਹ ਰਹੇ ਨੇ।
40 ਲਿਆਈ, 40 ਲੈ ਆਈ,
10 ਕੁ ਮਿੰਟ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਲਾ ਲਓ।
40।
ਕੀਮਤੀ ਬਚਨ ਤਾਂ ਉਹਨਾਂ ਦੇ ਆ, ਮਹਾਂਪੁਰਸ਼ਾਂ ਨੇ ਸਾਡੇ ਵਿੱਚ ਆ ਜਾਣਾ ਨਾ, ਆਪਾਂ ਉਹਨਾਂ ਦੇ ਬਚਨ ਸੁਣਾਂਗੇ।
ਆ ਮੈਂ ਚੱਲਾਂ।
ਪਰ ਮੈਂ ਤੁਹਾਡੇ ਨਾਲ ਨਾ, ਸਿਕੰਦਰ ਸੀ ਨਾ ਸਿਕੰਦਰ, ਉਹਨੇ ਦੁਨੀਆ ਜਿੱਤ ਲਈ, ਦੁਨੀਆ ਸਿਕੰਦਰ ਨੇ। ਤੇ ਜਦੋਂ ਸਾਧ ਸੰਗਤ ਜੀ ਉਹਦਾ ਆਖਰੀ ਸਮਾਂ ਆਇਆ ਕਿ ਉਹਨੇ ਜਹਾਨ ਦੁਨੀਆ ਵਿੱਚੋਂ ਜਾਣਾ ਸੀ, ਜਿਹਨੇ ਦੁਨੀਆ ਜਿੱਤੀ ਹੋਵੇ, ਤੇ ਉਹਦਾ ਆਖਰੀ ਸਮਾਂ ਆ ਗਿਆ। ਉਹਨੂੰ ਫਕੀਰਾਂ ਨੇ ਦੱਸਤਾ ਵੀ ਤੂੰ ਬਈ ਇਸ ਜਹਾਨ ਵਿੱਚੋਂ ਚਲੇ ਜਾਣਾ ਤੂੰ,
ਚੁੱਪ ਕਰ ਜਾ।
ਵੀ ਤੂੰ ਚਲੇ ਜਾਣਾ। ਫਿਰ ਉਹਨੇ ਆਪਦੇ ਸਾਰੇ ਅਹਿਲਕਾਰ, ਵਜ਼ੀਰ ਸਾਰੇ ਸੱਦੇ, ਕਹਿੰਦਾ ਐਂ ਕਰੋ, ਜਿੰਨਾ ਕੁਛ ਹੈ ਮੇਰੇ ਕੋਲ ਤੁਸੀਂ ਲੈ ਲਓ।
ਤੇ ਸਾਧ ਸੰਗਤ, ਜਦੋਂ ਉਹ ਰਾਜੇ ਨੇ ਕਿਹਾ ਨਾ ਵੀ ਮੈਥੋਂ ਸਾਰਾ ਲੈ ਲਓ ਤੁਸੀਂ ਤੇ ਮੇਰੀ ਥਾਂ ਤੇ ਤੁਸੀਂ ਚਲੇ ਜਾਓ, ਮਰ ਜਾਓ। ਉਹ ਕਹਿੰਦੇ, ਰਾਜਨ, ਹੋਰ ਸਭ ਕੁਝ ਤਾਂ ਹੋ ਸਕਦਾ ਹੈ,
ਤੂੰ ਟੇਕ ਆਇਆ ਮੱਥਾ?
ਹੋਰ ਸਭ ਕੁਝ ਤਾਂ ਹੋ ਸਕਦਾ ਹੈ, ਪਰ ਜਦੋਂ ਇਹ ਮਰਨ ਵਾਲੀ ਵਾਰੀ ਹੈ, ਇਹ ਤੁਹਾਡੀ ਹੈ। ਤਾਂ ਫਿਰ ਉਸ ਰਾਜੇ ਨੇ ਕੀ ਕੀਤਾ? ਸਾਧ ਸੰਗਤ, ਆਪਣੇ ਹੱਥ ਤੇ ਪੈਰ ਉਹਨੇ ਕਹਿ ਦਿੱਤਾ ਕਿ ਮੇਰੇ ਹੱਥ ਤੇ ਪੈਰ ਨਾ ਜਨਾਜ਼ੇ ਵਿੱਚੋਂ ਤੁਸੀਂ ਬਾਹਰ ਕੱਢ ਦਿਓ ਜੀ।
ਹੂੰ। ਹਾਂ।
ਉਹ ਕਹਿੰਦਾ, ਮੇਰੇ ਹੱਥ ਤੇ ਪੈਰ ਤੁਸੀਂ ਨਾ ਬਾਹਰ ਕੱਢ ਲਓ ਜੀ, ਲੋਕਾਂ ਨੂੰ ਪਤਾ ਲੱਗੇ। ਉਹ ਕਹਿੰਦੇ, ਤੁਹਾਡੀ ਬੇਅਦਬੀ ਹੋਣੀ ਆ ਵੀ ਦੁਨੀਆ ਦਾ ਬਾਦਸ਼ਾਹ ਜਾ ਰਿਹਾ ਹੈ, ਹੱਥ ਪੈਰ ਲਮਕਾਏ ਨੇ, ਚੰਗਾ ਲੱਗਦਾ? ਕਹਿੰਦਾ, ਨਹੀਂ, ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਦੁਨੀਆ ਜਿੱਤੀ ਹੈ, ਮੈਂ ਐਡਾ ਵੱਡਾ ਰਾਜਾ ਮੈਂ, ਮੇਰੇ ਕੋਲ ਪੈਸਾ, ਧਨ, ਦੌਲਤ ਬਹੁਤ ਕੁਛ ਹੈ।
ਤੂੰ ਵੀ ਟੇਕ ਆਇਆ ਓਏ, ਟੇਕ ਆਇਆ।
ਬਾਪੂ ਚੁੱਪ, ਸ਼ਾਂਤੀ ਬਖਸ਼ੋ ਬਜ਼ੁਰਗੋ, ਸ਼ਾਂਤੀ ਸ਼ਾਂਤੀ।
ਆ ਲੈ ਭਾਈ, ਟੇਕ ਆਇਆ ਹੈਂ।
ਮੈਂ ਦੁਨੀਆ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਕੋਲ ਤਾਂ ਥੋੜਾ ਬਹੁਤਾ ਮਾਇਆ ਹੋ ਸਕਦੀ ਹੈ, ਪਰ ਮੇਰੇ ਕੋਲ ਤਾਂ ਸਾਰਾ ਕੁਝ ਹੈ,
ਆ ਤੂੰ ਬਾਈ ਆਇਓ ਪੁੱਤ।
ਪਰ ਮੈਂ ਖਾਲੀ ਹੱਥ ਜਾ ਰਿਹਾ। ਸਾਧ ਸੰਗਤ ਜੀ, ਇੱਕ ਮਹਾਰਾਜ ਦਾ ਬਚਨ ਹੈ, ਮਹਾਰਾਜ ਕਹਿੰਦੇ, ਸਾਰੇ ਨਾ ਪਿਆਰ ਦੇ ਨਾਲ ਪੜ੍ਹੋ। ਛੱਡ ਕੇ ਜੰਜਾਲਾਂ ਨੂੰ ਸਤਿਗੁਰ ਦੇ ਚਰਨੀ ਲੱਗ ਜੋ, ਛੱਡ ਕੇ ਜੰਜਾਲਾਂ ਨੂੰ ਸਤਿਗੁਰ ਦੇ ਚਰਨੀ ਲੱਗ ਜੋ।
ਸਤਿਗੁਰ ਦੇ ਚਰਨੀ।
ਸਾਧ ਸਗਲ ਜੰਜਾਲ। ਸਾਧ ਸੰਗਤ, ਮਹਾਰਾਜ ਕਹਿੰਦੇ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਰਾਵਣ ਤੇ ਹੀ ਗੱਲ ਕਰਦਾ ਮੈਂ ਤੁਹਾਡੇ ਨਾਲ। ਮਹਾਰਾਜ ਕਹਿੰਦੇ ਰਾਵਣ ਅਤ ਦਾ ਸੋਹਣਾ ਸੀ, ਅਤ ਸੁੰਦਰ ਕੁਲੀਨ ਚਤਰ ਮੁਖ ਹੈ ਪ੍ਰੀਤ ਨਹੀਂ ਭਗਵੰਤ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ।
ਵਾਹਿਗੁਰੂ।
ਸਾਧ ਸੰਗਤ, ਦੁਨੀਆ ਦੇ ਲੋਕਾਂ ਕੋਲ ਸਾਧ ਸੰਗਤ ਵੱਧ ਤੋਂ ਵੱਧ 2 ਕਿਲੋ ਸੋਨਾ ਹੋ ਸਕਦਾ, ਅੱਧਾ ਕਿਲੋ ਰੁਪਈਆ, 2-4 ਤੋਲੇ, 10 ਤੋਲੇ, 50 ਤੋਲੇ। ਪਰ ਜਿਹੜਾ ਰਾਵਣ ਸੀ ਨਾ, ਇਹਦੀ ਕਹਿੰਦੇ ਲੰਕਾ, ਲੰਕਾ ਗੜ੍ਹ, ਗੜ੍ਹ ਨਾਮ ਕਿਲੇ ਦਾ ਹੈ। ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ। ਜੇ ਆਪਾਂ ਇੱਥੇ ਮੂਰਖ ਤੇ ਵਿਸ਼ਰਾਮ ਲਾ ਕੇ ਪੜਾਂਗੇ ਨਾ, ਤੇ ਇਹ ਸਾਡੇ ਵਾਸਤੇ ਬਣ ਜਾਣੇ ਅਰਥ।
ਜੇ ਆਪਾਂ ਮੂਰਖ ਤੇ ਵਿਸ਼ਰਾਮ ਲਾ ਕੇ ਕਹਾਂਗੇ ਨਾ, ਮੂਰਖ ਰਾਵਣ ਕਿਆ ਲੈ ਗਿਆ, ਇਹ ਫਿਰ ਸਾਡੇ ਵਾਸਤੇ ਅਰਥ ਬਣ ਜਾਣਾ ਹੈ ਕਿ ਜੀ ਰਾਵਣ ਸਭ ਕੁਝ ਇੱਥੇ ਛੱਡ ਗਿਆ ਤੇ ਭਲਿਆ ਤੇਰਾ ਨਾਲ ਕੀ ਜਾਣਾ। ਜੇ ਆਪਾਂ ਵਿਸ਼ਰਾਮ ਨਾ ਲਾਵਾਂਗੇ, ਮੂਰਖ ਰਾਵਣ ਕਿਆ ਲੈ ਗਿਆ, ਜੇ ਆਪਾਂ ਰਾਵਣ ਤੇ ਵਿਸ਼ਰਾਮ ਲਾਵਾਂਗੇ ਤਾਂ ਇਹ ਰਾਵਣ ਵਾਸਤੇ ਸ਼ਬਦ ਬਣ ਜਾਣਾ, ਉਹਦੇ ਵਾਸਤੇ ਅਰਥ ਹੋ ਜਾਣਾ। ਸਾਧ ਸੰਗਤ, ਐਡੀ ਵੱਡੀ ਲੰਕਾ ਦਿਸਦੀ ਹੈ ਕਿਤੇ? ਨਹੀਂ। ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ।
ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ। ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ। ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ। ਸੋਨੇ ਦੇ ਮੰਦਰਾਂ ਦੀ। ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ।
ਪਿਆਰੇ ਜੀ, ਸੋਨੇ ਦੇ ਮੰਦਰਾਂ ਦੀ, ਪਿਆਰਿਆ, ਸੋਨੇ ਦੇ ਮੰਦਰਾਂ ਦੀ।
ਪਿਆਰੇ ਜੀ, ਸੋਨੇ ਦੇ ਮੰਦਰਾਂ ਦੀ, ਪਿਆਰਿਆ, ਸੋਨੇ ਦੇ ਮੰਦਰਾਂ ਦੀ। ਸੋਨੇ ਦੇ ਮੰਦਰਾਂ ਦੀ, ਮੇਰੇ ਪਿਆਰੇ, ਸੋਨੇ ਦੇ ਮੰਦਰਾਂ ਦੀ।
ਰਾਖ ਉੱਡ ਗਈ ਪਰੋਲੇ ਬਣ ਕੇ, ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ। ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ।
ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ। ਰਾਖ ਉੱਡ ਗਈ ਪਰੋਲੇ ਬਣ ਕੇ, ਸੋਨੇ ਦੇ ਮੰਦਰਾਂ ਦੀ। ਬਣ ਕੇ ਸੋਨੇ ਦੇ ਮੰਦਰਾਂ ਦੀ, ਰਾਖ ਉੱਡ ਗਈ ਪਰੋਲੇ ਬਣ ਕੇ ਸੋਨੇ ਦੇ ਮੰਦਰਾਂ ਦੀ।
ਇਹ ਸਾਊਂਡ ਉਹਨੇ ਭੇਜਿਆ ਆਪਣਾ ਨਿਸ਼ਾਨ ਨੇ।
ਤੁਸੀਂ ਆਏ ਸਾਊਂਡ ਵਾਲੇ? ਹਾਂਜੀ। ਥੋੜੀ ਜਿਹੀ ਆਵਾਜ਼ ਘਟਾ ਦਿਓ ਯਾਰ। ਘਟਾ ਦਈਏ? ਹਾਂ, ਅਸੀਂ ਬਾਹਲੀ ਨਾ ਮਾਰੀ।
ਆ ਬਕਸਾ ਵੀ ਦੂਰ ਕਰਦੇ ਯਾਰ।